ਪੁੱਤ, ਕੀ ਗੱਲ, ਤੂੰ ਅੱਜ ਕੱਲ ਕੁਛ ਜ਼ਿਆਦਾ ਬਿਜ਼ੀ ਰਹਿਣ ਲੱਗ ਗਿਆ? ਮੈਂ ਸੁਣਿਆ ਓਵਰ ਟਾਈਮ ਲਾਨਾ ਆ।
ਲੈ ਬੀਬੀ, ਮੈਂ ਦੱਸਦੀ ਤੁਹਾਨੂੰ ਵੀ ਕਿਉਂ ਓਵਰ ਟਾਈਮ ਲਾਉਂਦਾ। ਇਹਦਾ ਵਿਆਹ ਨਹੀਂ ਆ ਰਿਹਾ ਤਾਂ ਜਨਾਬ ਨੂੰ ਫਿਕਰ ਪਈ ਹੋਈ ਆ ਕਿ ਮੈਂ ਚਾਰ ਪੈਸੇ ਵੱਧ ਜੋੜ ਲਵਾਂ ਤਾਂ ਕਿ ਆਉਣ ਵਾਲੀ ਸਕੂਨ ਨਾਲ ਰਹਿ ਸਕੇ।
ਉਹ ਤਾਂ ਠੀਕ ਆ, ਪਰ ਇਹ ਦੁਨਿਆਵੀ ਸਕੂਨ ਦੇ ਨਾਲ ਨਾਲ ਉਹਦੇ ਅੰਦਰਲੇ ਸਕੂਨ ਦਾ ਵੀ ਖਿਆਲ ਰੱਖਿਓ, ਔਰਤ ਦੇ ਸਕੂਨ ਦਾ।
ਔਰਤ ਦਾ ਸਕੂਨ? ਲੈ ਬੀਬੀ, ਸਕੂਨ ਵੀ ਕਿਤੇ ਔਰਤ ਤੇ ਮਰਦ ਦੇ ਵੱਖੋ ਵੱਖਰੇ ਹੁੰਦੇ ਭਲਾ?
ਹਾਂ ਪੁੱਤ, ਵੱਖੋ ਵੱਖਰੇ ਹੁੰਦੇ ਆ। ਮੈਂ ਦੱਸਦੀ ਹਾਂ ਕੀ ਹੁੰਦਾ ਔਰਤ ਦਾ ਸਕੂਨ। ਜਦੋਂ ਅੱਧੀ ਰਾਤ ਤੇ ਨੂੰਹ ਦਵਾਈਆਂ ਲੈ ਕੇ ਖੜੀ ਦਿਸੇ ਤੇ ਸਹੁਰੇ ਦੇ ਮੂੰਹੋਂ ਨਿਕਲੇ, "ਧੀਏ, ਤੇਰੇ ਆਉਣ ਨਾਲ ਮੈਨੂੰ ਵਿਆਹ ਕੇ ਗਈ ਧੀ ਦੀ ਕਮੀ ਮਹਿਸੂਸ ਨਹੀਂ ਹੁੰਦੀ।" ਉਹ ਸਕੂਨ ਹੈ ਜਦੋਂ ਭੱਜ ਭੱਜ ਕੇ ਕੰਮ ਕਰਦੀ ਨੂੰਹ ਨੂੰ ਸੱਸ ਕਹੇ, "ਬਸ ਕਰ ਧੀਏ, ਬਹੁਤ ਹੋ ਗਿਆ ਕੰਮ, ਆਰਾਮ ਕਰ।" ਉਹ ਸਕੂਨ ਹੈ ਜਦੋਂ ਸਾਰਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਪੇਕੇ ਆਈ ਨਨਾਣ ਕਹੇ, "ਚੱਲ ਭਾਬੀ, ਹੁਣ ਆਪਾਂ ਵੀ ਰੋਟੀ ਖਾ ਲਈਏ।" ਇਹ ਸਕੂਨ ਹੈ। ਤੇ ਜਦੋਂ ਘਰ ਆਏ ਸਹੁਰਿਆਂ ਦੀ ਵਾਪਸੀ ਵੇਲੇ ਜਵਾਈ ਕਹੇ, "ਡੈਡੀ ਜੀ, ਛੇਤੀ ਛੇਤੀ ਗੇੜਾ ਮਾਰ ਲਿਆ ਕਰੋ।" ਉਹ ਸਕੂਨ ਹੈ ਔਰਤ ਦਾ ਸਕੂਨ।